ਆ ਜਿਹੜਾ ਮੁੰਡਾ ਹੈ ਜਿਹਨੇ ਬੋਰਡ ਲਾਏ ਹੈ, ਹੁਣ ਝਾੜੂ ਤੋਂ ਖੜਾ ਹੈ, ਇਹਨੂੰ ਪਹਿਲਾਂ ਇਹ ਪੁੱਛੋ ਕਿ ਕਦੇ ਆ ਗਈ, ਕਦੇ ਉੱਠ ਗਈ। ਐਤਕੀ ਪਹਿਲੀ ਵਾਰੀ ਹੈ ਵੀ ਅਕਾਲੀ ਦਲ ਦੀ 10 ਸਾਲ ਹੋ ਗਏ, 5 ਸਾਲ ਮਗਰਲੇ ਚਲੀ ਗਈ ਤੇ 3 ਆ ਲੰਘੇ, 8 ਹੋ ਗਏ। ਜਦੋਂ ਤਾਂ ਮਾਲ ਬਣੀ ਜਾਂਦਾ ਸੀ ਉਦੋਂ ਤੱਕ ਤਾਂ ਰਹੇ ਅਕਾਲੀ ਦਲ 'ਚ, ਤੇ ਜਦੋਂ ਮਾਲ ਬਣਨੋਂ ਹਟ ਗਿਆ, ਜਾਣੀ ਕਿ ਬੱਸਾਂ ਦੂਜੀ ਚੱਲਣੀਆਂ ਹਟ ਗਈਆਂ ਸਰਕਾਰ ਤੋਂ ਬਿਨਾਂ ਦੀਆਂ ਜਾਲੀ, ਤੇ ਉਦੋਂ ਇਹਨਾਂ ਨੇ ਆਖਿਆ ਪਹਿਲਾਂ ਕਾਂਗਰਸ ਦੇ 5 ਸਾਲ ਲੰਘ ਗਏ, ਹੁਣ ਝਾੜੂ ਦੇ ਲੰਘ ਜਾਣਗੇ, ਮਰ ਗਏ ਤੇ ਝਾੜੂ ਚ ਰਲ ਗਏ। ਪਹਿਲਾਂ ਕਹਿੰਦੇ ਸੁਖਬੀਰ ਸਾਡਾ ਭਰਾ ਹੈ ਬਾਦਲ, ਹੁਣ ਕਹਿੰਦੇ ਭਗਵੰਤ ਮਾਨ ਸਾਡਾ ਭਰਾ। ਇਹ ਕਿਸੇ ਦੇ ਭਰਾ ਨਹੀਂ ਹੈ, ਟਕਾ ਇਹ ਤਾਕਤ ਵਾਲਿਆਂ ਦੇ ਭਰਾ ਹੈ। ਇਹਨਾਂ ਨੇ ਥੱਲੇ ਲਿਖਿਆ 2 ਸਾਲ ਬਨਾਮ 12 ਸਾਲ। ਇਹ ਮੁੰਡਾ ਹਲਕਾ ਇੰਚਾਰਜ ਰਿਹਾ ਅਕਾਲੀ ਦਲ ਦਾ, ਬਾਦਲ ਦੀ ਸਰਕਾਰ 10 ਸਾਲ ਲਗਾਤਾਰ ਰਹੀ ਹੈ। ਅੱਜ 8 ਸਾਲਾਂ ਤੋਂ ਪਹਿਲਾਂ ਬਾਦਲ ਰਿਹਾ 10 ਸਾਲ। ਜੇ ਕਿਸੇ ਦਾ ਕੁਝ ਕੀਤਾ ਹੈ, ਕਿੰਨੇ ਕਮਰੇ ਪਾਏ ਹੈ, ਕਿੰਨੀਆਂ ਗਲੀਆਂ ਬਣਾਈਆਂ, ਕਿੰਨੇ ਤੁਹਾਡੇ ਮੁੰਡੇ ਨੌਕਰੀ ਲਾਏ ਹੈ। 8 ਸਾਲ ਲਗਾਤਾਰ ਬਾਦਲ ਮੁੱਖ ਮੰਤਰੀ ਰਿਹਾ ਤੇ ਇਹ ਉਹਦਾ ਅਹਿਲ ਕਰ ਰਿਹਾ, ਪਹਿਲੇ ਨੰਬਰ ਦਾ ਬੰਦਾ ਪਿੰਡ 'ਚ, ਇਲਾਕੇ 'ਚ, ਕੱਖ ਨਹੀਂ ਕੀਤਾ। ਇਹ ਤੁਸੀਂ ਸੋਚ ਲਓ। ਦੂਜਾ ਹੈਗਾ ਆ manpreet badal, ਜਿਹੜਾ ਫੁੱਲ ਤੋਂ ਖੜਾ ਹੈ। ਇਹਨੇ 4 ਪਾਰਟੀਆਂ ਬਦਲ ਲਈਆਂ ਯਾਰ। ਪਹਿਲੀ ਪਾਰਟੀ ਇਹਨੇ ਅਕਾਲੀ ਦਲ ਮੇਰਾ ਆਪਦੀ ਬਦਲੀ, ਫਿਰ ਦੂਜੀ ਪਾਰਟੀ ਇਹਨੇ ਬਦਲੀ, ਇਹਨੇ ਆਜ਼ਾਦ ਲੜ ਪਿਆ, ਇਹਨੇ ਆਪਦੀ ਪੀਪੀ ਪਾਰਟੀ ਬਣਾ ਲਈ, ਤੇ ਤੀਜੀ ਪਾਰਟੀ ਇਹ ਕਾਂਗਰਸ ਚ ਆ ਗਿਆ। ਹੁਣ ਕਾਂਗਰਸ ਨੂੰ 2 ਸਾਲ ਹੋ ਗਏ ਛੱਡ ਗਿਆ, ਇਹਨੇ ਫੁੱਲ ਫੜ ਲਿਆ। ਤੇ ਜਿਹੜਾ ਪਿਛਲੀ ਵਾਰੀ ਫੁੱਲ ਤੋਂ ਲੜਿਆ ਸੀ ਸ਼ਰਮਾ, ਸ਼ਰਮਾ ਝਾੜੂ ਤੋਂ ਲੜਿਆ ਸੀ, ਉਹਨੇ ਫੁੱਲ ਫੜ ਲਿਆ। ਮੈਂ ਕਹਿੰਦਾ ਗਰੀਬਾਂ ਦਾ ਵੀ ਇਮਾਨ ਹੈਗਾ, ਇਹਨਾਂ ਦਾ ਕੋਈ ਸਟੈਂਡ ਨਹੀਂ, ਨਾ ਕੋਈ ਇਹਨਾਂ ਦਾ ਦੀਨ ਹੈ ਤੇ ਨਾ ਕੋਈ ਇਹਨਾਂ ਦਾ ਈਮਾਨ ਹੈ। ਇਹ ਕੇਵਲ ਹੈ। ਹੁਣ ਉਹ ਆ ਕੇ ਕਹਿੰਦਾ ਮੈਂ ਤੁਹਾਡੇ ਮੁੰਡੇ ਸੀਆਰਪੀਐਫ ਚ ਭਰਤੀ ਕਰਾ ਦਿੰਦਾ, ਮੈਂ ਤੁਹਾਡੇ ਬੀਐਸਐਫ ਚ ਭਰਤੀ ਕਰਾ ਦਿੰਦਾ, ਕੋਠੇ ਤਾਂ ਮੈਂ ਪਾ ਹੀ ਦੇਊਂਗਾ। ਆ ਜਿਹੜਾ ਮੁੰਡਾ ਹੈ ਜਿਹਨੇ ਬੋਰਡ ਲਾਏ ਹੈ, ਹੁਣ ਝਾੜੂ ਤੋਂ ਖੜਾ ਹੈ, ਇਹਨੂੰ ਪਹਿਲਾਂ ਇਹ ਪੁੱਛੋ ਕੀ ਕਦੇ ਆ ਗਈ, ਕਦੇ ਉੱਠ ਗਈ। ਐਤਕੀ ਪਹਿਲੀ ਵਾਰੀ ਹੈ ਵੀ ਅਕਾਲੀ ਦਲ ਦੀ 10 ਸਾਲ ਹੋ ਗਏ, 5 ਸਾਲ ਮਗਰਲੇ ਚਲੀ ਗਈ ਤੇ 3 ਆ ਲੰਘੇ, 8 ਹੋ ਗਏ। ਜਦੋਂ ਤਾਂ ਮਾਲ ਬਣੀ ਜਾਂਦਾ ਸੀ ਉਦੋਂ ਤੱਕ ਤਾਂ ਰਹੇ ਅਕਾਲੀ ਦਲ 'ਚ, ਤੇ ਜਦੋਂ ਮਾਲ ਬਣਨੋਂ ਹਟ ਗਿਆ, ਜਾਣੀ ਕਿ ਬੱਸਾਂ ਦੂਜੀ ਚੱਲਣੀਆਂ ਹਟ ਗਈਆਂ ਸਰਕਾਰ ਤੋਂ ਬਿਨਾਂ ਦੀਆਂ ਜਾਲੀ, ਤੇ ਉਦੋਂ ਇਹਨਾਂ ਨੇ ਆਖਿਆ ਪਹਿਲਾਂ ਕਾਂਗਰਸ ਦੇ 5 ਸਾਲ ਲੰਘ ਗਏ, ਹੁਣ ਝਾੜੂ ਦੇ ਲੰਘ ਜਾਣਗੇ, ਮਰ ਗਏ ਤੇ ਝਾੜੂ ਚ ਰਲ ਗਏ। ਪਹਿਲਾਂ ਕਹਿੰਦੇ ਸੁਖਬੀਰ ਸਾਡਾ ਭਰਾ ਹੈ ਬਾਦਲ, ਹੁਣ ਕਹਿੰਦੇ ਭਗਵੰਤ ਮਾਨ ਸਾਡਾ ਭਰਾ। ਇਹ ਕਿਸੇ ਦੇ ਭਰਾ ਨਹੀਂ, ਇਹ ਟਕਾ, ਇਹ ਤਾਕਤ ਵਾਲਿਆਂ ਦੇ ਭਰਾ ਹੈ। ਇਹਨਾਂ ਨੇ ਥੱਲੇ ਲਿਖਿਆ 2 ਸਾਲ ਬਨਾਮ 12 ਸਾਲ। ਇਹ ਮੁੰਡਾ ਹਲਕਾ ਇੰਚਾਰਜ ਰਿਹਾ ਅਕਾਲੀ ਦਲ ਦਾ, ਬਾਦਲ ਦੀ ਸਰਕਾਰ 10 ਸਾਲ ਲਗਾਤਾਰ ਰਹੀ ਹੈ। ਅੱਜ 8 ਸਾਲਾਂ ਤੋਂ ਪਹਿਲਾਂ ਬਾਦਲ ਰਿਹਾ 10 ਸਾਲ। ਜੇ ਕਿਸੇ ਦਾ ਕੁਝ ਕੀਤਾ ਹੈ, ਕਿੰਨੇ ਕਮਰੇ ਪਾਏ ਹੈ, ਕਿੰਨੀਆਂ ਗਲੀਆਂ ਬਣਾਈਆਂ, ਕਿੰਨੇ ਤੁਹਾਡੇ ਮੁੰਡੇ ਨੌਕਰੀ ਲਾਏ ਹੈ। 8 ਸਾਲ ਲਗਾਤਾਰ ਬਾਦਲ ਮੁੱਖ ਮੰਤਰੀ ਰਿਹਾ ਤੇ ਇਹ ਉਹਦਾ ਅਹਿਲ ਕਰ ਰਿਹਾ, ਪਹਿਲੇ ਨੰਬਰ ਦਾ ਬੰਦਾ ਪਿੰਡ 'ਚ, ਇਲਾਕੇ 'ਚ, ਕੱਖ ਨਹੀਂ ਕੀਤਾ। ਇਹ ਤੁਸੀਂ ਸੋਚ ਲਓ। ਦੂਜਾ ਹੈਗਾ ਆ manpreet badal, ਜਿਹੜਾ ਫੁੱਲ ਤੋਂ ਖੜਾ ਹੈ। ਇਹਨੇ 4 ਪਾਰਟੀਆਂ ਬਦਲ ਲਈਆਂ ਯਾਰ। ਪਹਿਲੀ ਪਾਰਟੀ ਇਹਨੇ ਅਕਾਲੀ ਦਲ ਮੇਰਾ ਆਪਦੀ ਬਦਲੀ, ਫਿਰ ਦੂਜੀ ਪਾਰਟੀ ਇਹਨੇ ਬਦਲੀ, ਇਹਨੇ ਆਜ਼ਾਦ ਲੜ ਪਿਆ, ਇਹਨੇ ਆਪਦੀ ਪੀਪੀ ਪਾਰਟੀ ਬਣਾ ਲਈ, ਤੇ ਤੀਜੀ ਪਾਰਟੀ ਇਹ ਕਾਂਗਰਸ ਚ ਆ ਗਿਆ। ਹੁਣ ਕਾਂਗਰਸ ਨੂੰ 2 ਸਾਲ ਹੋ ਗਏ ਛੱਡ ਗਿਆ, ਇਹਨੇ ਫੁੱਲ ਫੜ ਲਿਆ। ਤੇ ਜਿਹੜਾ ਪਿਛਲੀ ਵਾਰੀ ਫੁੱਲ ਤੋਂ ਲੜਿਆ ਸੀ ਸ਼ਰਮਾ, ਸ਼ਰਮਾ ਝਾੜੂ ਤੋਂ ਲੜਿਆ ਸੀ, ਉਹਨੇ ਫੁੱਲ ਫੜ ਲਿਆ। ਮੈਂ ਕਹਿੰਦਾ ਗਰੀਬਾਂ ਦਾ ਵੀ ਇਮਾਨ ਹੈਗਾ, ਇਹਨਾਂ ਦਾ ਕੋਈ ਸਟੈਂਡ ਨਹੀਂ, ਨਾ ਕੋਈ ਇਹਨਾਂ ਦਾ ਦੀਨ ਹੈ ਤੇ ਨਾ ਕੋਈ ਇਹਨਾਂ ਦਾ ਈਮਾਨ ਹੈ। ਇਹ ਕੇਵਲ ਇਹ। ਹੁਣ ਉਹ ਆ ਕੇ ਕਹਿੰਦਾ ਮੈਂ ਤੁਹਾਡੇ ਮੁੰਡੇ CRPF ਚ ਭਰਤੀ ਕਰਾ ਦਿੰਦਾ, ਮੈਂ ਤੁਹਾਡੇ BSF ਚ ਭਰਤੀ ਕਰਾ ਦਿੰਦਾ, ਕੋਠੇ ਤਾਂ ਮੈਂ ਪਾ ਹੀ ਦੇਊਂਗਾ।